ਆਮ ਆਦਮੀ ਪਾਰਟੀ ਦੇ ਐਸ ਸੀ ਵਿੰਗ ਦੇ ਸੂਬਾ ਪ੍ਰਧਾਨ ਪੰਜਾਬ ਵਿਧਾਨ ਸਭਾ ਵਿਸ਼ੇਸ਼ ਅਧਿਕਾਰ ਕਮੇਟੀ ਦੇ ਚੇਅਰਮੈਨ ਅਤੇ ਹਲਕਾ ਮਹਿਲ ਕਲਾ ਤੋਂ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੇ ਅੱਜ ਕਸਵਾ ਮਹਿਲ ਕਲਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਅਤੇ ਆਂਗਣਵਾੜੀ ਸੈਂਟਰ ਵੇਖੇ ਵਾਤਾਵਰਨ ਨੂੰ ਹਰਾ-ਭਰਾ ਬਣਾਉਣ ਲਈ ਪੌਦੇ ਲਗਾਉਣ ਦੀ ਮੁਹਿੰਮ ਸ਼ੁਰੂਆਤ ਕੀਤੀ। ਏ ਸਮੋਕੇ ਪੱਤਰਕਾਰ प्रदीप ਸਿੰਘ ਲੋਗਣ ਵਿਸ਼ੇਸ਼ ਦੀ ਰਿਪੋਰਟ ਹਾਂਜੀ ਅੱਜ ਜਿਹੜੇ ਬੂਟੇ ਲਗਾਏ ਗਏ ਨੇ ਕਿੰਨੇ ਬੂਟੇ ਲਗਾਏ ਗਏ ਨੇ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਇਤਿਹਾਸਕ ਨਗਰ ਮਹਿਲਕਲਾਂ ਵਿਖੇ ਜਿਹੜੇ ਬੂਟੇ ਲਾਉਣ ਦੀ ਮਹਮਾਸ਼ੀ ਸ਼ੁਰੂ ਕੀਤੀ ਆ ਕਿ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਜਿਨੇ ਵੀ ਵੀਡੀਓ ਵੇਖ ਰਹੀ ਇਹ ਪਹਿਲਾਂ ਵੀ ਅਸੀਂ ਕਈ ਏਕੜਾਂ ਦੇ ਵਿੱਚ ਜਿਵੇਂ ਕੋਰੋਡ ਪਿੰਡ ਚੀਮੇ ਪਿੰਡ ਸਾਢੇ ਪਿੰਡ ਨਿੱਜੀ ਤੌਰ ਤੇ ਵੀ ਆਪਦੇ ਖੇਤਾਂ ਵਿੱਚ ਆ ਜਿਹੜੇ ਬੂਟੇ ਲਗਾਏ ਗਏ ਨੇ ਮੈਂ ਕਿਹਾ ਵੀ ਸਾਡੇ ਪਟੋਰੀ ਵਾਲੀ ਕੱਸੀ ਦੇ ਵਿੱਚ ਹਜ਼ਾਰਾਂ ਦੀਆਂ ਟਰਾਲੀਆਂ ਜਾਂ ਦਰਖਤ ਦੇ ਤਕੀਲ ਬਹੁਤ ਵੱਡੇ ਹੋ ਗਏ ਜਿਹੜੇ ਪਿਛਲੀ ਵਾਰੀ ਲਾਏ ਸੀਗੇ ਉਹ ਬੂਟੇ ਪਾਲੇ ਵੀ ਗਏ ਨੇ ਤੇ ਸਾਰਿਆਂ ਨੂੰ ਬੇਨਤੀ ਕਰਦੇ ਆਂ ਵੀ ਵੱਧ ਤੋਂ ਵੱਧ ਰੁੱਖ ਲਗਾਉਗੇ ਆਪਾਂ ਨੂੰ ਇਹਨਾਂ ਦਾ ਅਹਿਮੀਅਤ ਦਾ ਉਦੋਂ ਪਤਾ ਲੱਗਿਆ ਜਿੱ ਪਿੱਛੇ ਆਪਾਂ ਜਦੋਂ ਕੋਵਿਡ ਸੀਗਾ ਉਦੋਂ ਸਾਰਿਆਂ ਨੂੰ ਪਤਾ ਲੱਗਦਾ ਸੀਗਾ ਵੀ ਜੇ ਦਰਖਤ ਨਹੀਂ ਤਾਂ ਹੀ ਆ ਜਾਨ ਬਚੂਗੀ ਨੇ ਤਾਂ ਕਹਿੰਦੇ ਵੀ ਗੈਸ ਸਿਲੰਡਰ ਜਿਵੇਂ ਕਹਿੰਦਾ ਤੁਸੀਂ ਦੇ ਬਣਨ ਵਾਲੀ ਗੱਲ ਹੋ ਜੀ ਜਿੱਥੇ ਵੱਡੇ ਸ਼ਹਿਰ ਸੀਗੇ ਇਸ ਕਰਕੇ ਜਿੰਨੇ ਦਰਖਤ ਹੋਣਗੇ ਉਹਨਾਂ ਹੀ ਆਪਾਂ ਨੂੰ ਸੁੱਖ ਮਿਲੂਗਾ ਕਹਿੰਦੇ ਵੀ ਜਿੱਥੇ ਪੌਦੇ ਵੱਧ ਨੇ ਉੱਥੇ ਵੈਸੀ ਸ਼ਾਂਤੀ ਵੀ ਰਹਿੰਦੀ ਆ ਆਪਣੇ ਜਿਹੜੇ ਸਾਡੇ ਜਾਨਵਰ ਆ ਉਹ ਵੀ ਖੁਸ਼ ਰਹਿੰਦੇ ਆ ਲੋਕ ਵੀ ਖੁਸ਼ ਰਹਿੰਦੇ ਆ ਇਸ ਕਰਕੇ ਇੱਕੋ ਇੱਕ ਰੁੱਖ ਹੁੰਦਾ ਕਹਿੰਦੇ ਇੱਕ ਰੁੱਖ ਤੇ 100 ਸੁੱਖ ਰੁੱਖ ਸਾਰੀ ਜ਼ਿੰਦਗੀ ਕੰਮ ਆਉਂਦਾ ਜਨਮ ਤੋਂ ਲੈ ਕੇ ਮਰਨ ਤੱਕ ਕੰਮ ਆਉਂਦਾ ਜਦੋਂ ਆਪਾਂ ਬੱਚਾ ਜਨਮ ਲੈਂਦਾ ਘਰ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨਿੰਮ ਦੀਆਂ ਡਾਣੀਆਂ ਤੋੜ ਕੇ ਲੈ ਕੇ ਆਉਨੇ ਆ ਆਪਣੇ ਗੇਟ ਅੱਗੇ ਬੰਦਦੇ ਆ ਪੁਰਾਣੀ ਛੜੀਆਂ ਮਤਾਵਾ ਦਾ ਆਪਦੇ ਅੰਦਰ ਵੀ ਰੱਖਦੀਆਂ ਸੀਗੇ ਨਿੰਮ ਐਂਟੀਬੈਟਿਕ ਸੀਗੀ ਤੇ ਜਦੋਂ ਬੰਦਾ ਦੁਨੀਆ ਤੋਂ ਜਾਂਦਾ ਉਦੋਂ ਵੀ 4-5 ਕੁਵਟ ਲੱਕੜਾਂ ਲੱਗਦੀਆਂ ਨੇ ਉਦੋਂ ਵੀ ਰੁੱਖੀ ਕੰਮ ਆਉਂਦਾ ਮੇਰਾ ਕਹਿਣ ਦਾ ਭਾਵ ਇੱਕ ਰੁੱਖ ਇੱਕ ਬੰਦੇ ਦੇ ਉੱਪਰ ਪੂਰਾ ਲੱਗ ਜਾਂਦਾ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਭਾਈ ਵੱਧ ਤੋਂ ਵੱਧ ਰੁੱਖ ਲਗਾਓ ਰੁੱਖਾਂ ਦੇ ਨਾਲ ਹੀ ਜ਼ਿੰਦਗੀ ਹੈ ਤੇ ਅਸੀਂ ਜਿੱਥੇ ਵੀ ਲੋੜ ਹੋ ਗਿਆ ਪੂਰਾ ਅਸੀਂ ਆਣਾ ਮਹੀਨਾ ਜਿਹੜਾ ਦਰਖਤਾਂ ਦਾ ਹਰ ਪਿੰਡ ਦੇ ਵਿੱਚ ਜਾ ਕੇ ਅਸੀਂ ਕੋਸ਼ਿਸ਼ ਕਰਦੇ ਹਾਂ ਬੂਟੇ ਲਾਵਾਂਗੇ ਸਾਰਿਆਂ ਨੂੰ ਪ੍ਰਾਲੇ ਕਰਾਂਗੇ ਕਲੱਬਾਂ ਨੂੰ ਵੀ ਬੇਨਤੀ ਆ ਨੌਜਵਾਨਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜੇ ਰੁੱਖਾ ਉਹ ਲਵਾਓ ਤੇ ਜੇ ਜਿੱਥੇ ਵੀ ਲੋੜ ਆ ਰੁੱਖਾਂ ਦੀ ਮੇਰੇ ਨਾਲ ਸੰਪਰਕ ਕਰ ਲਓ ਸਾਡੇ ਦਫ਼ਤਰ ਨਾਲ ਕਰ ਲਓ ਫੋਰੈਸਟ ਡਿਪਾਰਟਮੈਂਟ ਨਾਲ ਕਰ ਲਓ ਹਰ ਇੱਕ ਕਲੱਬ ਨੂੰ ਜਿਹੜੇ ਆ ਰੁੱਖਾ ਮਹੀਜਾ ਕਰਵਾਏ ਜਾਣਗੇ ਤੁਹਾਡਾ ਸਾਰਿਆਂ ਦਾ ਜਿੰਨੇ ਵੀ ਅੱਜ ਇਕੱਠੇ ਹੋਏ ਹੋ ਸਾਡੇ ਦੁਨੇ ਸਰਪੰਚ ਸਾਹਿਬ ਖੜੇ ਆ ਸਰਬਜੀਤ ਸਿੰਘ ਜੀ ਸੰਭੂ ਰਨਬਾਸਲ ਜੀ ਇਹ ਸਾਡਾ ਮੁੰਡਾ ਜੂਥ ਹੈ ਇਹ ਇਹਦੇ ਫਾਦਰ ਤੋਂ ਬਾਅਦ ਇਹ ਪਹਿਲੀ ਵਾਰੀ ਅੱਜ ਮੈਨੂੰ ਆਇਆ ਵੀ ਕਬੀਲਦਾਰ ਬਣਿਆ ਤੇ ਅੱਜ ਇਹਦੇ ਘਰੇ ਇਕੱਠ ਹੋਇਆ ਤੇ ਸਾਡੇ ਗੁਰਦੁਆਰਾ ਸੇਵਪਾਸਤੇ ਅਸ਼ਕ ਨਗਰ ਆ ਜਿਹੜਾ ਉਹਨਾਂ ਦੇ ਪ੍ਰਧਾਨ ਜੀ ਖੜੇ ਆ ਸੇਰ ਸਿੰਘ ਜੀ ਜਿੰਨੇ ਵੀ ਸਾਡੇ ਦਰਜਾ ਬਦਰਜਾ ਸੈਲਰ ਜਿੰਨੀਆਂ ਤੋਂ ਸਾਡੇ ਖੜੇ ਆ ਸਰਦਸਤੀ ਜੀ ਖੜੇ ਆ ਜਿੰਨੇ ਵੀ ਦਰਜਾ ਬਦਰਜਾ ਸਾਡੇ ਆਗੂ ਸਹਿਬਾਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਿੱਕਰੀ ਵਾਲ ਪਿੰਡ ਤੋਂ ਸਾਡੇ ਇਤਿਹਾਸਕ ਨਗਰ ਤੋਂ ਸਰਪੰਚ ਸਾਹਿਬ ਖੜੇ ਨੇ ਕਰਨਜੀਤ ਸਿੰਘ ਜੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ